Khabaraaj Tk ਦੇਖ ਰਹੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਹੜ੍ਹ ਪੀੜਿਤ ਕਿਸਾਨ ਸੰਘਰਸ਼ ਕਮੇਟੀ ਦੇ ਸਮੂਹ ਮੈਂਬਰਾਂ ਦੇ ਵੱਲੋਂ ਈਟੀਓ ਸਰਦਾਰ ਹਰਭਜਨ ਸਿੰਘ ਨੂੰ ਆਪਣੀ ਹੱਕੀ ਮੰਗਾਂ ਬਾਰੇ ਮੰਗ ਪੱਤਰ ਸੌਂਪਿਆ ਗਿਆ, ਜਿਸ ਤੇ ਈਟੀਓ ਹਰਭਜਨ ਸਿੰਘ ਨੇ ਜਲਦ ਤੋਂ ਜਲਦ ਮੰਗਾਂ ਬਾਰੇ ਪੂਰੀਆਂ ਕਰਨ ਦਾ ਆਸ਼ਵਾਸਨ ਦਿੱਤਾ ਅਤੇ ਦੂਸਰੇ ਪਾਸੇ ਹੜ੍ਹ ਪੀੜਿਤ ਕਿਸਾਨ ਸੰਘਰਸ਼ ਕਮੇਟੀ ਦੇ ਸਮੂਹ ਮੈਂਬਰਾਂ ਨੇ ਚੇਤਾਵਨੀ ਦਿੱਤੀ ਕਿ ਅਗਰ ਸਾਡੀਆਂ ਮੰਗਾਂ ਜਲਦ ਤੋਂ ਜਲਦ ਪੂਰੀਆਂ ਨਾ ਕੀਤੀਆਂ ਗਈਆਂ ਤਾਂ ਅਸੀਂ ਆਪਣਾ ਸੰਘਰਸ਼ ਤੇਜ਼ ਕਰਦੇ ਹੋਏ ਰੋਸ ਪ੍ਰਦਰਸ਼ਨ ਕਰਦੇ ਹੋਏ ਸੜਕਾਂ ਜਾਮ ਕਰਾਂਗੇ ਅਤੇ ਕੋਈ ਵੀ ਅਣਸੁਖਾਵੀਂ ਘਟਨਾ ਹੋਣ ਤੇ ਪੰਜਾਬ ਸਰਕਾਰ ਜ਼ਿੰਮੇਵਾਰ ਹੋਏਗੀ। ਸੋ ਸਾਡੀ ਹੱਕੀ ਮੰਗਾਂ ਵੱਲ ਜਲਦ ਤੋਂ ਜਲਦ ਧਿਆਨ ਦਿੱਤਾ ਜਾਵੇ। ਅੰਮ੍ਰਿਤਸਰ ਖਬਰ ਅੱਜ ਤੱਕ ਤੋਂ ਮਧੂ ਰਾਜਪੂਤ ਦੀ ਖਾਸ ਰਿਪੋਰਟ।
ਜਸਬੀਰ ਸਿੰਘ ਜੀ ਪ੍ਰਧਾਨ, ਹੜ੍ਹ ਪੀੜਤ ਕਿਸਾਨ ਸੰਘਰਸ਼ ਕਮੇਟੀ ਪੰਜਾਬ। ਅਸੀਂ ਇੱਕ ਜਥੇਬੰਦੀ ਪਿਛਲੇ ਦਿਨੀ ਜੋ ਹੜ੍ਹ ਆਏ ਸੀ, ਹੜ੍ਹਾਂ ਦੀ ਪੀੜਾ ਬਹੁਤ ਵੱਡੀ ਪੰਜਾਬ ਨੂੰ ਪਈ ਹੈ। ਜਿਹੜੇ ਕਿਸਾਨ ਪਿਛਲੇ 17 ਸਾਲਾਂ ਤੋਂ ਇਸ ਪੀੜਾ ਨੂੰ ਝੱਲ ਰਹੇ ਨੇ, ਉਹਨਾਂ ਦੇ ਤਹਿਤ ਅਸੀਂ ਇੱਕ ਕਮੇਟੀ ਦਾ ਗਠਨ ਕੀਤਾ ਸੀ। ਅੱਜ ਅਸੀਂ ਉਸ ਦੇ ਤਹਿਤ ਮੰਤਰੀ ਸਾਹਿਬ ਨੂੰ ਮਿਲਣ ਆਏ ਸੀ, ਜੋ ਪਿਛਲੇ ਦਿਨੀ ਕਰੀਬ 6 ਮਹੀਨੇ ਹੋ ਗਏ ਹੜ੍ਹ ਆਏ ਨੂੰ, ਉਹਦੇ ਸੰਬੰਧ ਜੋ ਮੋਟਰਾਂ ਰੁੜ ਗਈਆਂ ਸੀ, ਧੁੱਸੀ ਬੰਨਾਂ ਦੇ ਅੰਦਰ ਸਾਡੇ ਟਰਾਂਸਫਾਰਮਰ ਰੁੜ ਗਏ ਸੀ, ਉਹਨਾਂ ਦੇ ਤਹਿਤ ਅਸੀਂ ਪਹਿਲਾਂ ਵੀ ਮੰਤਰੀ ਸਾਹਿਬ ਨੂੰ ਮਿਲੇ ਸੀ ਪਰ ਸੁਣਵਾਈ ਨਹੀਂ ਹੋਈ। ਅੱਜ ਅਸੀਂ ਇੱਕ ਇਹਨਾਂ ਨੂੰ ਮੰਗ ਪੱਤਰ ਦੇਣ ਆਏ ਸੀ ਵੀ ਸਾਡੀ ਮਜਬੂਰੀ ਆ, ਤੁਹਾਡੇ ਫਿਰ ਧਰਨਾ ਲਾਉਣਾ ਪੈ ਜਾਏਗਾ। ਸਾਡਾ ਇੱਕ ਐਸਡੀਓ ਮਖੂ, ਜਿਹਨੇ ਇੱਕ ਵੀ ਅਜੇ ਤੱਕ ਕਨੈਕਸ਼ਨ ਚਾਲੂ ਨਹੀਂ ਕੀਤਾ ਔਰ ਪੈਸੇ ਲੈ ਕੇ ਵੀ ਕੰਮ ਨਹੀਂ ਕਰਦਾ। ਐਫੀਡੇਵਿਟ ਦੇ ਦਿੱਤੇ, ਇੰਨਾ ਮਹਿਕਮਾ ਉਹਦੇ ਤੇ ਰਾਜੀ ਆ ਵੀ ਐਫੀਡੇਵਿਟ ਵੀ ਸਾਡੇ ਜਿਹੜੇ ਲੈ ਕੇ ਉਹਨਾਂ ਤੇ ਕੋਈ ਕਾਰਵਾਈ ਨਹੀਂ ਕੀਤੀ ਗਈ। ਅੱਜ ਅਸੀਂ ਮੰਤਰੀ ਸਾਹਿਬ ਦੇ ਧਿਆਨ 'ਚ ਲਿਆਂਦਾ ਹੈ ਵੀ ਇਹਦੇ ਤੇ ਕਾਰਵਾਈ ਕਰੋ ਜਾਂ ਸਾਡੇ ਕਨੈਕਸ਼ਨ ਚਾਲੂ ਕਰਵਾਓ। ਇਹਨਾਂ ਦਾ ਕਸੂਰ ਕੋਈ ਨਹੀਂ ਇਹਨਾਂ ਕਿਸਾਨਾਂ ਦਾ, ਇਹ ਤਾਂ ਸਿਰਫ ਇੱਕ ਸਰਕਾਰਾਂ ਦੀਆਂ ਨਲਾਇਕੀਆਂ ਕਾਰਨ ਇਹਨਾਂ ਦੀਆਂ ਜ਼ਮੀਨਾਂ ਤੇ ਸਰਕਾਰ ਨੇ ਨਜਾਇਜ਼ ਕਬਜ਼ਾ ਕਰਕੇ ਪਾਣੀ ਛੱਡਿਆ ਹੋਇਆ ਹੈ। ਕਿਉਂਕਿ ਮਾਲਕ ਨੇ ਇਹ ਵੀ, ਜਿਵੇਂ ਦੂਜੇ ਆਮ ਮਾਲਕ ਨੇ ਪੰਜਾਬ ਦੇ 98%, ਇਹ 2% ਲੋਕ ਵੀ ਮਾਲਕ ਨੇ। ਜ਼ਮੀਨਾਂ ਇਹਨਾਂ ਦੀਆਂ ਦਾਦਿਆਂ ਪੜਦਾਦਿਆਂ ਦੀਆਂ ਜ਼ਮੀਨਾਂ ਮਾਲਕੀਆਂ ਨੇ। ਸਿਰਫ ਹੋਇਆ ਕੀ ਕਿ ਇੱਕ ਪਾਣੀ ਛੱਡਣ ਦੇ ਨਾਂ ਤੇ ਕੀਤੀ ਗਈ ਆ। ਇਹਨਾਂ ਦਾ ਕਸੂਰ ਇਹ ਹੋਇਆ ਵੀ ਇੱਕ ਗੌਰਮੈਂਟਾਂ ਨੇ ਕੀ ਕੀਤਾ, ਬੰਨ੍ਹ ਲਾਤੇ, ਇੱਕ ਭਰਾ ਦੀ ਜ਼ਮੀਨ ਜਿਹੜੀ ਬੰਨ੍ਹ ਤੋਂ ਦੂਜੀ ਸਾਈਡ ਆ ਗਈ ਤੇ ਇੱਕ ਦੀ ਹੜ੍ਹਾਂ ਦੇ ਅੰਦਰ ਆ ਗਈ। ਜਿਹੜੀ ਤੇ ਬਾਹਰ ਹੈਗਾ ਉਹ ਕਿਸਾਨ ਤੇ ਬਚ ਗਿਆ, ਪਰ ਇੱਕੇ ਪਿਓ ਦੀ ਔਲਾਦ ਇੱਕ ਭਰਾ ਜਿਹੜਾ ਮਾਰਿਆ ਗਿਆ ਹਮੇਸ਼ਾ ਲਈ, 80 ਸਾਲਾਂ ਦਾ ਉਹ ਇਸ ਪਾਣੀ 'ਚ ਮਰ ਰਿਹਾ। ਕਿਸੇ ਨੇ ਧਿਆਨ ਨਹੀਂ ਦਿੱਤਾ ਵੀ ਇਹਨਾਂ ਦੀਆਂ ਜ਼ਮੀਨਾਂ ਐਕਵਾਇਰ ਕਰਕੇ ਅਸੀਂ ਦਰਿਆ ਨੂੰ ਨਹਿਰੀ ਰੂਪ ਕਰ ਦਈਏ, ਜਿਵੇਂ ਨਹਿਰਾਂ ਵਾਸਤੇ ਜ਼ਮੀਨ ਐਕਵਾਇਰ ਕੀਤੀ ਜਾਂਦੀ ਹੈ। ਕੀ ਗੱਲ, ਪੰਜਾਬ ਦੇ ਕਿਸਾਨਾਂ ਨੂੰ ਕਿਉਂ ਮਾਰਿਆ ਗਿਆ? ਜੋ ਪਿਛਲੇ 80 ਸਾਲਾਂ 'ਚ ਆਪਦੀ ਮਾਲਕੀ ਪੈਲੀ 'ਚ ਪਾਣੀ ਸਰਕਾਰ ਵਗਾ ਰਹੀ ਆ, ਫਾਇਦਾ ਰਾਜਸਥਾਨ ਲੈ ਰਿਹਾ ਔਰ ਮੱਛੀ ਦੇ ਠੇਕੇ ਗੌਰਮੈਂਟ ਲੈ ਰਹੀ ਆ ਕਿਸਾਨਾਂ ਦੀਆਂ ਮਾਲਕੀਆਂ ਜ਼ਮੀਨਾਂ ਵਿੱਚੋਂ।
ਸੋ ਰੇਤਾ ਲੈ ਜਾਂਦੀ ਹੈ ਸਾਡੀ ਮਾਲਕੀ ਜ਼ਮੀਨਾਂ ਦੇ ਵਿੱਚੋਂ। ਅਸੀਂ ਗੌਰਮੈਂਟ ਨੂੰ ਇਹ ਪੁੱਛਣਾ ਚਾਹੁੰਦੇ ਹਾਂ, ਜੇ ਅਸੀਂ ਮਾਲਕ ਆ ਤਾਂ ਸਾਨੂੰ ਅਧਿਕਾਰ ਕੀ ਮਾਲਕੀ ਦਾ? ਸਾਡੀਆਂ ਮਾਲਕੀਆਂ ਐਕਵਾਇਰ ਕਰਕੇ ਨਹਿਰੀ ਰੂਪ ਕੀਤਾ ਜਾਵੇ ਦਰਿਆ, ਔਰ ਜਿੰਨਾ ਚਿਰ ਨਹੀਂ ਗੌਰਮੈਂਟ ਕਰੇਗੀ, ਅਸੀਂ ਸਾਰੇ ਪੰਜਾਬ 'ਚ ਜਾਵਾਂਗੇ। ਸਾਰੇ ਕਿਸਾਨਾਂ ਨੂੰ ਅਸੀਂ ਸਾਰਾ ਪਰਿਵਾਰ ਇਕੱਠਾ ਕਰ ਰਹੇ ਹੁਣ ਪੰਜਾਬ 'ਚ, ਅਸੀਂ ਇਕੱਠੇ ਹੋ ਕੇ ਲੜਾਂਗੇ। ਭਾਵੇਂ ਅਸੀਂ 2% ਹੀ ਆ ਜਿਹੜੇ ਪਾਣੀ ਦੀ ਮਾਰ ਵਿੱਚ ਆਉਣੇ ਆ, ਸਾਡੀ ਸੁਣਵਾਈ ਵੀ ਤਾਂ ਘੱਟ ਆ, ਪਰ ਹੁਣ ਅਸੀਂ ਇਹ ਜੋ ਸੰਘਰਸ਼ ਲੜਾਂਗੇ, ਆਪਦੀ ਜਿੰਦ ਜਾਨ ਤੇ ਲੜਾਂਗੇ ਔਰ ਸਾਰੇ ਪੰਜਾਬ 'ਚ ਲੜਾਂਗੇ, ਹਰ ਇੱਕ ਨਾਲ ਖੜਾਂਗੇ ਜਿਹੜੇ ਕਿਸਾਨ ਹੜ੍ਹ ਪੀੜਤ ਨੇ।
ਅੱਜ ਹਾਂਜੀ, ਅੱਜ ਈਟੀਓ ਸਾਹਿਬ ਨੇ ਕੀ ਆਸ਼ਵਾਸਨ ਦਿੱਤਾ? ਕੋਈ ਆਸ਼ਵਾਸਨ ਦਿੱਤਾ?
ਅੱਜ ਉਹਨੇ ਸਾਨੂੰ ਕਿਹਾ ਵੀ ਮੈਂ ਕਾਰਵਾਈ ਕਰਾਂਗਾ ਐਸਡੀਓ ਤੇ, ਪਰ ਮੈਨੂੰ ਲੱਗਦਾ ਸਰਕਾਰ ਕਰ ਨਹੀਂ ਸਕਦੀ ਕਾਰਵਾਈ। 3 ਮਹੀਨੇ ਬੀਤ ਜਾਣ ਦੇ ਬਾਵਜੂਦ ਵੀ ਉਹ ਐਸਡੀਓ ਉੱਥੇ ਹੀ ਤੈਨਾਤ ਆ, ਕੋਈ ਕਾਰਵਾਈ ਨਹੀਂ ਹੋਈ ਔਰ ਨਾ ਉਹਨੇ ਮੋਟਰ ਹੀ ਚਾਲੂ ਕੀਤੀ। ਇੱਕ ਮਖੂ ਏਰੀਆ 'ਚ ਇੱਕ ਕਨੈਕਸ਼ਨ ਨਹੀਂ ਚਾਲੂ ਕੀਤਾ ਅੱਜ ਦੀ ਤਰੀਕ ਤੱਕ।
ਕਿਤੇ ਵੀ ਨਹੀਂ ਕੀਤਾ, ਇੱਕ ਵੀ ਸਾਰੇ ਥਾਂ ਨਹੀਂ ਕੀਤਾ। ਜਿੰਨੇ ਜ਼ਿਲ੍ਹੇ ਲੱਗਦੇ ਨੇ, ਜਿੰਨੇ ਟਿਊਬਵੈੱਲਾਂ ਟੁੱਟੇ ਗਏ, ਖੰਭੇ ਟੁੱਟ ਗਏ, ਸਾਰਾ ਟਰਾਂਸਫਾਰਮਰ ਰੁੜ ਗਏ, ਕਿਤੇ ਵੀ ਕਿਸਾਨ ਦਾ ਨਹੀਂ ਭਰਵਾਈ ਹੋਈ ਅਜੇ ਤੱਕ।
ਅਗਰ ਤੁਹਾਡੇ
ਇੱਕ ਡੋਬੇ 'ਚ ਰੁੜ ਗਏ, ਹੁਣ ਸੋਕੇ 'ਚ ਮਰਨ ਦੇ ਆ। ਨਾ ਕੋਈ 6800 ਰੁਪਈਆ ਖਰਾਬਾ ਚੱਜ ਨਾ ਆਇਆ, ਤਿੰਨ ਚਾਰ ਉਹਨਾਂ ਖਰਾਬਾ ਪਿਆ ਕਿ ਕਿੱਥੇ ਆਂਦਾ ਸੀ 20,000 ਰੁਪਈਆ ਮੈਂ ਖਰਾਬਾ ਦਊਂਗਾ, ਉਹ ਕਿਤੇ 6800 ਰੁਪਈਆ ਵੀ ਪੂਰਾ ਨਹੀਂ ਮਿਲਿਆ ਅੱਜ ਤੱਕ। ਅੱਜ ਤੱਕ ਸਾਰੇ ਕਿਸਾਨ ਰੁੜਦੇ ਆ, ਬੱਚੇ ਪੜ੍ਹਾਈ ਕੋਲੋਂ ਰਹਿ ਗਏ ਆ, ਕੋਈ ਵੀ ਹੱਲ ਨਹੀਂ ਹੋਇਆ ਕਿਸਾਨਾਂ ਦਾ।
ਅਗਰ ਤੁਹਾਡੀਆਂ ਮੰਗਾਂ ਨਾ ਮੰਨੀਆਂ ਗਈਆਂ, ਧਿਆਨ ਨਾ ਦਿੱਤਾ ਗਿਆ, ਤੁਹਾਡਾ ਸਟੈਪ ਕੀ ਹੋਏਗਾ ਅੱਗੋਂ?
ਅਗਲਾ ਸਟੈਪ ਸਾਡਾ ਜੋ ਹੁੰਦਾ ਜੀ, ਅਸੀਂ ਰੋਡ ਜਾਮ ਕਰਾਂਗੇ, ਆਪਦਾ ਸੰਘਰਸ਼ ਲੜਾਂਗੇ। ਸਾਰੇ ਜਿਹੜੇ ਹੜ੍ਹ ਪੀੜਤ ਅਸੀਂ ਇਕੱਠੇ ਕਰਕੇ ਆਪਦੀ ਜਿਹੜੀ ਮਾਲਕੀ ਜ਼ਮੀਨ ਆ ਗੌਰਮੈਂਟ ਦੇ ਕਬਜ਼ੇ ਥੱਲਿਓਂ ਛਡਾਵਾਂਗੇ। ਚਾਹੇ ਤੇ ਗੌਰਮੈਂਟ ਇਹਨੂੰ ਖਰੀਦੇ, ਚਾਹੇ ਸਾਡੀ ਮਾਲਕੀ ਸਾਨੂੰ ਕਿਤੇ ਦਵੇ ਫਿਰ ਕੱਢ ਕੇ। ਸਾਡੀ ਮਾਲਕੀ 'ਚ ਪਾਣੀ ਛੱਡਣ ਦਾ ਕੀ ਅਧਿਕਾਰ ਗੌਰਮੈਂਟ ਕੋਲੇ? ਸਿਰਫ ਇੱਕ ਰਾਜਸਥਾਨ ਨੂੰ ਪਾਣੀ ਦੇਣ ਵਾਸਤੇ ਇਹਨਾਂ ਜ਼ਮੀਨ ਐਕਵਾਇਰ ਕਰ ਲਈ ਔਰ ਡਿਸਚਾਰਜ ਕਰਨ ਵਾਸਤੇ ਨਾ ਪਿੱਛੋਂ ਪਾਣੀ ਜਿੱਥੇ ਆਉਂਦਾ ਉੱਥੇ ਕੋਈ ਇਹਨਾਂ ਦੀ ਮਾਲਕੀ ਜ਼ਮੀਨ ਹੈਗੀ ਆ। ਸੋ ਅਸੀਂ ਤੇ ਇਹ ਬੇਨਤੀ ਕਰਦੇ ਹਾਂ ਵੀ ਸਰਕਾਰ ਸਾਡੀਆਂ ਮੰਗਾਂ ਲਈ ਧਿਆਨ ਦੇਵੇ, ਨਹੀਂ ਤੇ ਆਉਣ ਵਾਲੇ ਦਿਨਾਂ 'ਚ ਵੱਡਾ ਸੰਘਰਸ਼ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੰਘ ਆ ਜੀ, ਜ਼ਿਲ੍ਹਾ ਤਰਨਤਾਰਨ ਆ ਜੀ, ਪਿੰਡ ਜੱਲੋਕੇ ਜੀ। ਤੇ ਜੀ ਅਸੀਂ ਇੱਥੇ ਮੰਤਰੀ ਸਾਹਿਬ ਕੋਲੇ ਆਏ ਸੀਗੇ ਤੇ ਪਹਿਲਾਂ ਤਾਂ ਮੁੱਦਾ ਸੀਗਾ ਸਾਡਾ ਕੋਈ ਮੋਟਰਾਂ ਚਲਾਉਣ ਦਾ, ਤੇ ਸਾਡੀ ਕੋਈ ਨਹੀਂ ਕਿਸੇ ਨੇ ਸੁਣਵਾਈ ਕੀਤੀ ਅਜੇ ਤੱਕ। ਤੇ ਅੱਜ ਕਹਿੰਦੇ ਆ ਕਿ ਵਿਸ਼ਵਾਸ ਦਵਾਇਆ, ਸਾਨੂੰ ਲੱਗਦਾ ਨਹੀਂ ਕੰਮ ਹੋਊਗਾ। ਕਿ ਮੰਤਰੀ ਸਾਹਿਬ ਨੂੰ ਅਸੀਂ ਅੱਗੇ ਵੀ ਮਿਲ ਚੁੱਕੇ ਹਾਂ, ਪਹਿਲੀ ਵਾਰ ਨਹੀਂ ਤੇ ਦੁਬਾਰਾ ਮਿਲ ਚੁੱਕੇ ਹਾਂ। ਤੇ ਇਹ ਤੋਂ 3 ਮਹੀਨੇ ਪਹਿਲਾਂ ਮਿਲੇ ਸੀ, ਉਦੋਂ ਵੀ ਕੁਛ ਨਹੀਂ ਕੀਤਾ ਜੀ। ਤੇ ਅੱਜ ਵਿਸ਼ਵਾਸ ਦਵਾਉਂਦੇ ਆ ਤੇ ਲੱਗਦਾ ਨਹੀਂ ਜੀ ਵੀ ਇਹ ਕੰਮ ਕਰਨਗੇ। ਤੇ ਸਾਡੀ ਤਾਂ ਹੱਥ ਜੋੜ ਕੇ ਬੇਨਤੀ ਆ ਵੀ ਸਾਰਿਆਂ ਕੰਮਾਂ ਨਾਲੋਂ ਇਹ ਆਪਣਾ ਪਾਣੀ ਸਾਂਭ ਲੈਣ, ਤੇ ਜਿਹੜਾ ਹੈੜ ਬੰਨ੍ਹ ਕੇ ਸਾਡੇ ਸਿਰ ਤੇ ਲਿਆ ਕੇ ਬੰਨ੍ਹਿਆ ਹੋਇਆ ਇਹਨਾਂ ਨੇ, ਅਸੀਂ ਜ਼ਮੀਨਾਂ ਦੇ ਮਾਲਕ ਹਾਂ ਜੀ। ਤੇ ਇਹ ਆਪਦਾ ਥੱਲੇ ਜ਼ਮੀਨ ਐਕਵਾਇਰ ਕਰਨ, ਐਕਵਾਇਰ ਕਰਕੇ ਉਹਨੂੰ ਨਹਿਰੀ ਰੂਪ ਕਰਨ, ਨਹਿਰੀ ਰੂਪ ਕਰਕੇ ਦਰਿਆ ਨੂੰ, ਤੇ ਨਾਲੇ ਵਾਰ-ਵਾਰ ਸਰਕਾਰ ਨਾ ਔਖੀ ਹੋਵੇ ਤੇ ਨਾ ਜ਼ਿਮੀਂਦਾਰ ਔਖੇ ਹੋਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।